ਜੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ RANGILA, RANGILA RECORD Facebook ਤੇ YouTube channel ਤੇ ਤੁਹਾਡਾ ਸਵਾਗਤ। ਮਾਨਸਾ ਜ਼ਿਲ੍ਹਾ ਦਾ ਪਿੰਡ ਮੂਸਾ, ਮੂਸੇ ਪਿੰਡ ਪਹੁੰਚੇ ਜੀ। ਅੱਜ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੈ ਤੇ ਜਨਮ ਦਿਨ ਦੇ ਮੌਕੇ ਅੱਜ ਵੱਖ-ਵੱਖ ਸੰਸਥਾਵਾਂ ਵੱਲੋਂ ਇੱਥੇ ਖੂਨਦਾਨ ਕੈਂਪ ਲਗਾਏ ਗਏ ਨੇ, ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਹੈ। ਪੰਜਾਬੀ ਗਾਇਕੀ ਦੇ ਵਿੱਚ ਜਿੱਥੇ ਸਿੱਧੂ ਮੂਸੇਵਾਲੇ ਦਾ ਨਾਮ ਹੈ, ਉੱਥੇ ਸਮਾਜ ਸੇਵਾ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਨਾਮ ਸੀ। ਚਾਹੇ ਉਹ ਬਠਿੰਡਾ ਤੋਂ ਕੈਂਸਰ ਟ੍ਰੇਨ ਜਾਂਦੀ ਸੀ, ਉਹਨਾਂ ਦੀ ਸੇਵਾ ਕਰਨ ਲਈ ਖੁਦ ਜਾਂਦੇ ਸਨ। ਉਸ ਸੇਵਾ ਦੇ ਵਿੱਚ ਉਹਨਾਂ ਦਾ ਸਹਿਯੋਗ ਸੀ ਜਿਹੜਾ ਸੁਖਪਾਲ ਸਿੰਘ ਸਿੱਧੂ, ਉਹਨਾਂ ਦੇ ਬਹੁਤ ਪਰਮ ਮਿੱਤਰ ਕਹਿ ਸਕਦੇ ਹਾਂ ਸੁਖਪਾਲ ਸਿੱਧੂ, ਉਹਨਾਂ ਦੇ ਨਾਲ ਕਾਫੀ ਸਹਿਚਾਰ ਰਿਹਾ ਸਮਾਜ ਸੇਵਾ ਦੇ ਲਈ। ਔਰ ਸੁਖਪਾਲ ਸਿੱਧੂ ਦੇ ਬੇਟੇ ਸਾਡੇ ਨਾਲ ਇਸ ਵਕਤ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਕੀ ਨਾਮ ਹੈ ਬੇਟੇ?
ਮੁਮਤਾਜ ਸਿੰਘ ਸਿੱਧੂ।
ਮਨਤਾਰ, ਅੱਜ ਸਿੱਧੂ ਮੂਸੇਵਾਲਾ ਦੇ ਜਨਮ ਦਿਨ ਮੌਕੇ ਉਹਨਾਂ ਦੇ ਹਵੇਲੀ ਪਹੁੰਚੇ ਹੋ।
ਹਾਂਜੀ।
ਮੈਨੂੰ ਪਤਾ ਹੈ ਹਰ ਜਨਮ ਦਿਨ ਤੇ ਤੁਸੀਂ ਪਰਿਵਾਰ ਸਮੇਤ ਇੱਥੇ ਪਹੁੰਚਦੇ ਸੀ।
ਹਾਂਜੀ।
ਕਿਹੋ ਜਿਹਾ ਮਨ ਨੂੰ ਅੱਜ ਮਹਿਸੂਸ ਹੋਇਆ ਜਦੋਂ ਘਰੋਂ ਚੱਲੇ ਹੋ ਕਿ ਅੱਜ ਵੀ ਸਿੱਧੂ ਦਾ ਜਨਮ ਦਿਨ ਹੈ ਤੇ ਅਸੀਂ ਜਨਮ ਦਿਨ ਮਨਾਉਣ ਜਾ ਰਹੇ ਹਾਂ, ਪਰ ਸਿੱਧੂ ਸਾਡੇ ਵਿਚਕਾਰ ਨਹੀਂ?
ਜੀ, ਸਿੱਧੂ ਜਦੋਂ ਪਹਿਲਾਂ ਹੁੰਦਾ ਸੀ ਸਾਡੇ ਨਾਲ, ਉਦੋਂ ਬਹੁਤ ਖੁਸ਼ੀ ਹੁੰਦੀ ਸੀ ਉਹਨੂੰ ਮਿਲਣ ਦੀ ਤੇ ਉਹ ਵੀ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਮਿਲਦਾ ਸੀ।
ਜੀ।
ਤੇ ਹੁਣ ਜਦੋਂ ਉਹ ਹੈ ਨਹੀਂ ਤਾਂ ਉਹਦੀ ਕਮੀ ਛੋਟਾ ਸਿੱਧੂ ਪੂਰੀ ਕਰ ਰਿਹਾ।
ਜੀ।
ਉਹ ਬਹੁਤ ਹੱਸਦਾ ਖੇਡਦਾ ਹੈ, ਉਹਦੀ ਕਮੀ ਉਹ ਮਹਿਸੂਸ ਹੀ ਨਹੀਂ ਹੋਣ ਦਿੰਦਾ ਉਹ ਸਿੱਧੂ ਦੀ।
ਪਰਿਵਾਰਕ ਤੌਰ ਤੇ ਮਿਲਦੇ ਰਹੇ ਹੋ।
ਹਾਂਜੀ।
ਉਹਨਾਂ ਦੀ ਨੇਚਰ ਦੀ ਗੱਲ ਕਰੀਏ, ਨੇਚਰ ਕਿਵੇਂ ਸੀ ਉਹਨਾਂ ਦੀ?
ਨੇਚਰ ਉਹਨਾਂ ਦਾ ਬਹੁਤ ਵਧੀਆ ਸੀ ਜੀ, ਬਹੁਤ ਮਤਲਬ ਚੰਗੇ ਸੁਭਾਅ ਦੇ ਸੀਗੇ।
ਜੀ।
ਬਹੁਤ ਮਿੱਠਾ ਬੋਲਦੇ ਸੀਗੇ, ਹੰਕਾਰ ਤਾਂ ਮਤਲਬ ਸੀਗਾ ਹੀ ਨਹੀਂ ਉਹਨਾਂ 'ਚ। ਬਹੁਤ ਵਧੀਆ ਮਿਲਦੇ ਸੀਗੇ ਸਾਨੂੰ, ਭਰਾਵਾਂ ਵਾਂਗ ਮਿਲਦੇ ਸੀ।
ਹਵੇਲੀ ਦੇ ਵਿੱਚ ਜੇ ਗੱਲ ਕਰੀਏ, ਹਵੇਲੀ ਦੇ ਵਿੱਚ ਤਾਂ ਬਾਅਦ ਦੀ ਗੱਲ ਹੈ, ਇਦੋਂ ਪਹਿਲਾਂ ਤੁਸੀਂ ਉਹਨਾਂ ਦੇ ਪੁਰਾਣੇ ਘਰ ਜਾਂਦੇ ਹੁੰਦੇ ਸੀ, ਹਨਾ?
ਹਾਂਜੀ।
ਉੱਥੇ ਵੀ ਮਿਲਦੇ ਕਰਦੇ, ਗੱਲਬਾਤ ਹੁੰਦੀ ਉੱਥੇ। ਕਿੱਦਾਂ ਦੀਆਂ ਗੱਲਾਂ ਬਾਤਾਂ ਸੀ, ਕਿਹੋ ਜਿਹੀਆਂ ਤੁਹਾਡੇ ਨਾਲ ਬੱਚਿਆਂ ਨਾਲ ਪਿਆਰ ਹੁੰਦਾ ਸੀ ਉਹਨਾਂ ਦਾ?
ਬਸ ਵੀ ਅਸੀਂ ਖੇਡਦੇ ਰਹਿੰਦੇ ਸੀਗੇ, ਵੈਸੇ ਹੀ ਗੱਲਾਂ ਬਾਤਾਂ ਕਰਦੇ ਰਹਿੰਦੇ ਵੀ ਜਿਵੇਂ ਕੀ ਪੜ੍ਹਾਈ ਚੱਲਦੀ ਹੈ ਜਾਂ ਫਿਰ ਹੋਰ ਗੱਲਾਂ ਵੀ ਜਿਵੇਂ ਖੇਡਣ ਖੂਡਣ ਬਾਰੇ ਜਾਂ ਪੜ੍ਹਾਈ ਬਾਰੇ, ਇਹੋ ਜਿਹੀਆਂ ਗੱਲਾਂ ਹੀ ਕਰਦੇ ਸੀ।
ਤੁਹਾਡੇ ਘਰ ਵੀ ਉਹਨਾਂ ਦਾ ਆਉਣਾ ਜਾਣਾ ਹੁੰਦਾ ਸੀ?
ਹਾਂਜੀ।
ਪੂਰਾ ਲਾਡ ਪਿਆਰ ਦਿੰਦੇ?
ਹਾਂਜੀ।
ਜਾਂ ਕੀ ਮੈਸੇਜ ਕੀ ਦਿੰਦੇ ਹੁੰਦੇ ਸੀ, ਕੀ ਸੁਨੇਹਾ ਦਿੰਦੇ ਰਹਿੰਦੇ ਸੀ ਤੁਹਾਡੇ ਨਾਲ?
ਮੈਸੇਜ ਇਹੀ ਦਿੰਦੇ ਸੀਗੇ ਵੀ ਤੁਸੀਂ ਬਸ ਖੇਡੋ, ਹੱਸੋ ਤੇ ਆਪਦੇ ਮਾਪਿਆਂ ਦੀ ਇੱਜ਼ਤ ਕਰੋ ਬਸ।
ਅੱਛਾ, ਵੱਡਿਆਂ ਦਾ ਸਤਿਕਾਰ ਕਰੋ।
ਹਾਂਜੀ।
ਅੱਜ ਬੜਾ ਦੁੱਖ ਹੋਇਆ ਜਦੋਂ ਤੁਸੀਂ ਆਪਣੇ ਘਰ ਤੋਂ ਚੱਲੇ ਹੋਵੋਗੇ ਕਿ ਅੱਜ ਜਾਣਾ ਤਾਂ ਮੂਸੇ ਹੈ, ਪਰ ਸ਼ੁਭਦੀਪ ਸਾਡੇ ਨਾਲ ਨਹੀਂ ਹੋਏਗਾ ਉਸ ਵਕਤ।
ਤੇ ਜਦੋਂ ਪਹਿਲਾਂ ਆਉਂਦੇ ਸੀ ਬੜਾ ਇਤਫਾਕ ਹੁੰਦਾ ਸੀ, ਪਿਆਰ ਹੁੰਦਾ ਸੀ, ਹਨਾ?
ਹਾਂਜੀ।
ਤੇ ਚਲੋ ਉਹਨਾਂ ਦੀ ਕਮੀ ਤਾਂ ਨਹੀਂ ਪੂਰੀ ਹੋ ਸਕਦੀ, ਪਰ ਫਿਰ ਵੀ ਉਹਨਾਂ ਦੀਆਂ ਯਾਦਾਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਅੱਜ ਵੀ ਤੁਸੀਂ ਕੈਂਪ ਲਗਾਉਣ ਆਏ ਹੋ, ਅੱਖਾਂ ਦਾ ਚੈੱਕਅਪ ਕੈਂਪ ਲਗਾਉਣ ਆਏ ਹੋ, ਖੂਨਦਾਨ ਕੈਂਪ ਉਹਨਾਂ ਦੀ ਯਾਦ ਦੇ ਵਿੱਚ ਲੱਗ ਰਹੇ ਨੇ। ਮੱਲੀ ਸਾਹਿਬ, ਅੱਜ ਪਿੰਡ ਮੂਸਾ ਪਹੁੰਚੇ ਹੋ।
ਹਾਂਜੀ।
ਸਿੱਧੂ ਮੂਸੇਵਾਲੇ ਨਾਲ ਪਹਿਲਾਂ ਮੁਲਾਕਾਤ ਹੋਈ?
ਨਹੀਂ, ਅੱਜ ਤੱਕ ਮੌਕਾ ਨਹੀਂ ਮਿਲਿਆ। ਮੈਂ ਬਹੁਤ ਸੋਚਦਾ ਵੀ ਮੈਨੂੰ ਕਾਸ਼ ਉਹ ਮੌਕਾ ਮਿਲ ਪਾਉਂਦਾ।
ਜੀ।
ਕਿਉਂਕਿ ਉਹਨਾਂ ਦੀ ਅੱਜ ਉਹ ਦੁਨੀਆ ਤੋਂ ਚੱਲ ਵੀ ਗਏ ਆ, ਪਰ ਉਹਨਾਂ ਦੀ ਲੈਗੇਸੀ ਇੰਨੀ ਆ ਵੀ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਅੱਜ ਉਹਨਾਂ ਦੇ ਜਿੱਥੇ ਉਹਨਾਂ ਦੇ ਜਨਮ ਦੀ ਥਾਂ ਆ, ਉੱਥੇ ਖੂਨ ਦੇ ਕੈਂਪ, ਅੱਖਾਂ ਚੈੱਕਅਪ, ਹੋਰ ਇੱਥੇ ਰੌਣਕ ਲੱਗੀ ਰਹਿੰਦੀ ਆ, ਗਰੀਬ ਲੋਕਾਂ ਦੀ ਮਦਦ ਹੁੰਦੀ ਆ, ਤਾਂ ਉਹਨਾਂ ਦੀ ਲੈਗੇਸੀ ਮੇਨਟੇਨ ਰਹੂਗੀ ਲਾਈਫ ਟਾਈਮ।
ਜੀ।
ਜਾਣ ਤੋਂ ਬਾਅਦ ਵੀ।
ਬਿਲਕੁਲ, ਇੰਨੀ ਜੇ ਕਹਿ ਦਈਏ ਗਰਾਊਂਡ ਜ਼ੀਰੋ ਤੋਂ ਉੱਠ ਕੇ ਇੰਨੀ ਛੇਤੀ ਗਰੋ ਕੀਤਾ ਉਹਨਾਂ ਨੇ।
ਹਾਂਜੀ।
ਸੰਗੀਤ ਖੇਤਰ ਦੇ ਵਿੱਚ ਆਪਣਾ ਨਾਮ ਜਿਹੜਾ ਬਣਾਇਆ, ਉਹ ਸਦੀਆਂ ਤੀਕ ਵੈਸੇ ਕਾਇਮ ਰਹੇਗਾ, ਉਹ ਸੁਣਿਆ ਜਾਏਗਾ, ਲੋਕਾਂ ਦੇ ਦਿਲਾਂ ਦੇ ਵਿੱਚ ਧੜਕਣ ਬਣ ਕੇ ਰਹੇਗਾ। ਤੇ ਅੱਜ ਪਰਿਵਾਰ ਨਾਲ ਤੁਸੀਂ ਮਿਲਣ ਆਏ ਹੋ, ਉਹਨਾਂ ਨਾਲ ਇਸ ਮੌਕੇ ਇਕੱਠੇ ਹੋਣਾ ਬਹੁਤ ਵਧੀਆ।
ਹਾਂਜੀ।
ਤੁਸੀਂ ਚਲੋ ਹਰ ਸਾਲ ਆਉਂਦੇ ਸੀ, ਇਹ ਲਗਾਤਾਰ ਜਾਰੀ ਰਹੇਗਾ। ਛੋਟੇ ਸਿੱਧੂ ਦੇ ਲੰਬੀ ਉਮਰ ਦੀਆਂ ਦੁਆਵਾਂ ਕਰਦੇ ਹੋਏ ਅਸੀਂ ਸਾਡੇ ਸਾਰੇ ਸਰੋਤਿਆਂ ਨੂੰ ਇਹੀ ਕਹਾਂਗੇ ਕਿ ਸ਼ੁਭਦੀਪ ਸਿੱਧੂ ਮੂਸੇਵਾਲੇ ਦੀ ਘਾਟ ਬੇਸ਼ੱਕ ਨਹੀਂ ਪੂਰੀ ਹੋ ਸਕਦੀ, ਪਰ ਛੋਟੇ ਸਿੱਧੂ ਦੇ ਵਿੱਚੋਂ ਉਹਨਾਂ ਦਾ ਰੂਪ ਹੈ ਜਿਹੜਾ ਉਹ ਦੇਖਣ ਨੂੰ ਮਿਲੇਗਾ। ਸੋ ਚੱਲਦੇ ਹਾਂ, ਦੇਖਦੇ ਹਾਂ, ਕਰਦੇ ਹਾਂ ਗੱਲਾਂ ਬਾਤਾਂ ਹੋਰ ਸਿੱਧੂ ਦੇ ਚਾਹਣ ਵਾਲਿਆਂ ਨਾਲ। ਆਓ ਚੱਲੀਏ।